ਹਾਂ।
ਉਹ ਕਹਿੰਦਾ ਨਾ ਇੱਕ ਆਪਣਾ ਬੰਦਾ ਨਾ ਨਾਗਰਾ ਭਲਵਾਨ ਹੁੰਦਾ ਸੀ।
ਅੱਛਾ ਜੀ।
ਤੇ ਨਾਗਰਾ ਨਾ ਮੇਰੇ ਵਾਂਗੂ ਕਹਿੰਦਾ ਕਿ ਯਾਰ ਮੁੰਡਿਆਂ ਦਾ ਨਸ਼ਾ ਛਡਾਈਏ।
ਅੱਛਾ ਜੀ।
ਪੰਜ ਸੱਤ ਮੁੰਡੇ ਗੇਮਾਂ ਕਰਦੇ ਸੀ, ਨਾਲ ਨਸ਼ਾ ਕਰਨ ਲੱਗ ਗਏ।
ਹਾਂ।
ਨਾਗਰਾ ਕਹਿੰਦਾ ਕੀ ਖਾਂਦੇ ਹੁੰਦੇ ਹੋ ਸਾਲਿਓ, ਪੈਸੇ ਮੰਗਦੇ ਫਿਰਦੇ ਰਹਿੰਦੇ ਆ।
ਹਾਂ।
ਕਹਿੰਦੇ ਬਾਈ ਚਿੱਟਾ।
ਹਾਂ।
ਕਹਿੰਦਾ ਕਿੱਥੋਂ ਮਿਲਦਾ?
ਹਾਂ।
ਨਾਗਰੇ ਦੀ ਉਮਰ ਛੋਟੀ ਹੋਈ ਆ, ਉਨਾਨਵੇਂ ਦਾ ਜਨਮ ਹੀ ਉਹਦਾ ਬਾਈ।
ਅੱਛਾ ਜੀ।
ਤੇ ਅੱਜ ਕੱਲ੍ਹ ਇੰਗਲੈਂਡ ਚ ਆ ਉਹ।
ਅੱਛਾ ਜੀ।
ਉਹ ਇੱਥੇ ਬਹੁਤ ਸੋਹਣਾ ਭ- ਭਲਵਾਨ ਸੀ ਉਹ।
ਅੱਛਾ ਜੀ।
ਤੇ ਕਹਿੰਦਾ ਯਾਰ ਕਿੱਥੋਂ ਮਿਲਦਾ ਉਹ, ਮੈਨੂੰ ਲੈ ਕੇ ਚੱਲੋ।
ਹਾਂ।
ਮੈਂ ਉਹਨੇ ਕਿਹਾ ਮੈਂ ਦੇਖਾਂ ਤਾਂ ਸਹੀ ਕੀ ਹੈ ਇਹ, ਕੀ ਨਸ਼ੇ ਮਗਰ ਜਾਂਦੇ ਆ, ਇਹਨਾਂ ਦਾ ਛਡਾਵਾਂ ਯਾਰ ਹਨਾ। ਉਧਰੋਂ ਨਾਲ ਉੱਠ ਗਿਆ, ਉਧਰੋਂ ਪੁਲਿਸ ਦੀ ਰੇਡ ਪੈ ਗਈ ਬਾਈ।
ਅੱਛਾ ਜੀ।
ਪੁਲਿਸ ਨੇ ਚੱਕ ਲਏ, ਨਾਲ ਹੀ ਨਾਗਰਾ ਚੱਕ ਲਿਆ।
ਹਾਂ। ਹਾਂ।
ਉਹਨਾਂ ਨੇ ਉਹਨਾਂ ਨੂੰ ਕੁਛ ਨਹੀਂ ਕਿਹਾ ਸਾਰਿਆਂ ਨੂੰ ਪੀਣ ਵਾਲਿਆਂ ਨੂੰ, ਉਹਨਾਂ ਨੇ ਨਾਗਰਾ ਲੰਬਾ ਪਾ ਲਿਆ।
ਹਾਂ।
ਉਹ ਕਹਿੰਦਾ ਤੂੰ ਭਲਵਾਨ ਹੋ ਕੇ ਮੂਹਰੇ ਥਾਣੇਦਾਰ ਵੀ ਭਲਵਾਨ।
ਹਾਂ।
ਉਹ ਕਹਿੰਦਾ ਜਿੱਥੇ ਡਾਂਗ ਮਾਰੇ ਕੰਜਰ ਦਾ ਮਾਸ ਲੈ ਜੇ ਪੱਟ ਕੇ।
ਹਾਂ।
ਸੁਣੇ ਹੈ ਨਾ? ਕਹਿੰਦਾ ਮੈਂ ਕਿਹਾ ਯਾਰ ਮੈਂ ਤੈਨੂੰ ਚਿੱਟਾ ਪੀਣ ਵਾਲਾ ਲੱਗਦਾ? ਉਹ ਕਹਿੰਦਾ ਤਾਂ ਹੀ ਤਾਂ ਤੈਨੂੰ ਕੁੱਟਦਾ, ਤੂੰ ਲੈਣ ਕੀ ਆਇਆ?
ਕੁੜਦਾ। ਤੂੰ ਲੈਣ ਕੀ ਆਇਆ?
ਜਦੋਂ ਕਹਿੰਦਾ ਬੰਦੇ ਆਏ ਮਗਰ ਛਡਾਉਣ, ਉਹਨਾਂ ਨੇ ਦੱਸਿਆ ਵੀ ਇਹਦਾ ਨਸ਼ੇ ਛਡਾਉਂਦਾ ਹੈ। ਤੇ ਉਹ ਕਹਿੰਦਾ ਤੂੰ ਦੱਸਿਆ ਹੀ ਨਹੀਂ ਕੰਜਰ ਦੇ। ਉਹ ਕਹਿੰਦਾ ਤੂੰ ਸੁਣਿਆ ਹੀ ਨਹੀਂ ਹੈ, ਤੂੰ ਦੱਸਣ ਦੀ ਗੱਲ ਕਰਦਾ, ਤੇਰੀ ਡਾਂਗ ਰੁਕੀ ਆ ਹੈ, ਮੈਨੂੰ ਫੜਾ ਨਾ ਡੰਡਾ।
ਸੁਣਿਆ ਹੀ ਨਹੀਂ। ਹਾਂ।
ਕਹਿੰਦਾ ਤੂੰ ਪੈ ਦੱਸ ਕੇ ਦਿਖਾਈ ਨਾ ਮੈਨੂੰ ਹੈ।
ਹਾਂ। ਸਹੀ ਗੱਲ ਹੈ ਜੀ।
ਕਹਿੰਦਾ ਉਹ ਦਿਨ ਜਾਵੇ ਦੂਜਾ ਆਵੇ, ਕਹਿੰਦਾ ਮੈਨੂੰ ਉੱਥੋਂ ਵਿਆਹ ਦਾ ਕਾਟ ਆ ਗਿਆ ਉਸ ਪਿੰਡੋਂ, ਕਹਿੰਦੇ ਉਧਰ ਵਿਆਹ, ਕਹਿੰਦਾ ਮੈਂ ਕਿਹਾ ਭੁੱਲ ਕੇ ਵੀ ਨਹੀਂ ਜਾਂਦਾ।
ਹਾਂ।
ਛੱਡੋ ਕਹਿੰਦਾ ਇਹੋ ਜਿਹੇ ਕੰਮ ਨੂੰ, ਕਹਿੰਦਾ ਉਹ ਪਿੰਡ ਹੀ ਨਹੀਂ ਜਾਣਾ ਆਪਾਂ ਬਾਈ, ਉਹ ਪਿੰਡ ਨੇ ਤਾਂ ਕੁੱਟ ਪਵਾਈ ਹੈ।
ਹਾਂ।
ਕਹਿੰਦਾ ਆਪਾਂ ਉਦੋਂ ਮੁੜ ਕੇ ਨਾ ਪੁਲਿਸ ਦੀ ਕੁੱਟ ਖਾਧੀ ਹੈ ਕਿਤੇ, ਨਾ ਉਹ ਪਿੰਡ ਗਏ ਆ ਬਾਈ, ਨਾ ਉਹ ਪਿੰਡ ਜਾਣਾ, ਇਹੋ ਜਿਹਾ ਮਾੜਾ ਪਿੰਡ, ਡਾਂਗ ਫਰਾ ਗਿਆ ਹੈਂ।
ਹਾਂ। ਹਾਂ। ਸਹੀ ਗੱਲ ਹੈ ਜੀ।
ਇਹ ਵੀ ਯਾਰ
ਹਮ,
ਇੱਕ ਹੁਣ ਔਲਾਦਾਂ ਦੀ ਗੱਲ ਕਰਦਾ ਮੈਂ, ਜਿਹੜੀ ਔਲਾਦ ਹੈ ਨਾ, ਇੱਕ ਔਲਾਦ ਉਹ ਵੀ ਹੈ ਜਿਨ੍ਹਾਂ ਦੇ ਜਿਨ੍ਹਾਂ ਦੇ ਮਾਂ ਪਿਓ ਵਾਸਤੇ, ਜਿਹੜੇ ਬਜ਼ੁਰਗਾਂ ਵਾਸਤੇ ਅਸੀਂ ਆਹ ਕੱਟ ਰਹੇ ਹਾਂ।
ਅੱਛਾ ਜੀ। ਹੂੰ। ਹੂੰ। ਹਾਂਜੀ।
ਠੀਕ ਹੈ, ਇੱਕ ਉਹ ਵੀ ਔਲਾਦ ਹੁੰਦੀ ਹੈ। ਇੱਕ ਨਾ ਪਰਿਵਾਰ ਦੀ ਕਹਾਣੀ ਦੱਸਦਾ ਬਾਈ, ਬਿਲਕੁਲ ਰੀਅਲ ਕਹਾਣੀ ਹੈ।
ਅੱਛਾ ਜੀ। ਅੱਛਾ ਜੀ।
ਇੱਕ ਬਜ਼ੁਰਗ ਦੁਬਈ ਦੇ ਵਿੱਚ ਰਹਿੰਦਾ ਸੀ, ਇੱਕੋ ਹੀ ਪੁੱਤ ਸੀ ਉਹਦੇ, ਇੱਕ ਧੀ ਸੀ।
ਹੂੰ। ਅੱਛਾ ਜੀ।
ਉਹਨੇ ਪੁੱਤ ਨੂੰ ਇਸ ਤਰੀਕੇ ਨਾਲ ਪਾਲਿਆ ਬਈ ਅੱਜ ਉਹਦਾ ਪੁੱਤ ਮੇਰੇ ਹਿਸਾਬ ਨਾਲ ਮਸਾਂ ਹੀ ਪੰਤਾਲੀ ਛਿਆਲੀ ਸਾਲ ਦਾ ਹੋਊਗਾ।
ਹੂੰ। ਅੱਛਾ ਜੀ।
ਉਹਨੇ ਇਸ ਤਰੀਕੇ ਨਾਲ, ਪੰਤਾਲੀ ਦਾ ਵੀ ਹੁਣ ਮੇਰੇ ਖਿਆਲ ਪੈਂਤੀ ਛੱਤੀ ਸਾਲ ਦਾ ਅੱਜ।
ਹਾਂ। ਜੀ ਜੀ।
ਹਾਂ, ਇੰਨੇ ਕੁ ਦਾ ਹੀ ਆ, ਛੋਟੀ ਉਮਰ ਹੀ ਆ ਉਹਦੀ।
ਹਾਂਜੀ ਹਾਂਜੀ।
ਉਹਨੇ ਜਦੋਂ ਸ਼ਹਿਰ ਜਾਣਾ, ਕਿਤੇ ਜਾਣਾ, ਉਹਨੇ ਪੰਜ ਪੰਜ ਹਜ਼ਾਰ ਰੁਪਈਆ, ਉਹਨੇ ਕਹਿਣਾ ਪੁੱਤ ਮੇਰਿਆ ਸ਼ੌਂਕ ਨਾਲ ਰਹਿਣਾ, ਠੀਕ ਹੈ, ਸਰੀਰ ਨੂੰ ਸਾਂਭ ਕੇ ਰੱਖਣਾ ਪੁੱਤ, ਮੈਂ ਤੈਨੂੰ ਸ਼ੌਂਕ ਨਾਲ ਪਾਲਣਾ ਮੇਰੇ ਪੁੱਤ ਨੂੰ।
ਹੂੰ। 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 ਹਾਂ।
ਉਹਨੂੰ ਬੜਾ ਚਾਅ ਹੁੰਦਾ ਸੀ। ਉਹਨੇ ਮੈਨੂੰ ਤਾਂ ਦੱਸਿਆ, ਉਹ ਕਹਿੰਦਾ ਬਾਬਾ ਜਿੱਦਾਂ ਤੂੰ ਈਸ਼ੂ ਨੂੰ ਪਿਆਰ ਕਰਦਾ ਨਾ, ਇੱਦਾਂ ਮੈਨੂੰ ਮੇਰਾ ਪਿਓ ਪਿਆਰ ਕਰਦਾ ਸੀ ਯਾਰ।
ਹਾਂ। ਅੱਛਾ ਜੀ।
ਠੀਕ ਹੈ।
ਠੀਕ ਹੈ।
ਉਹ ਕਹਿੰਦਾ ਯਾਰ ਮੈਂ ਕਦੇ ਵੀ, ਮਤਲਬ ਮੈਂ ਗਿਆਰ੍ਹਵੀਂ 'ਚ ਹੋ ਗਿਆ, ਗਿਆਰ੍ਹਵੀਂ ਬਾਰ੍ਹਵੀਂ 'ਚ ਹੋ ਗਿਆ ਸੀਗਾ, ਤੇ ਮੈਂ ਕਦੇ ਨਾ ਕੋਈ ਦੁਕਾਨ ਤੋਂ ਚੀਜ਼ ਲੈਣ ਨਹੀਂ ਗਿਆ ਸੀ ਘਰ ਦੀ, ਨਾ ਮੈਨੂੰ ਪਤਾ ਹੀ ਸੀ ਖਰੀਦਣ ਦਾ ਤੇ ਨਾ ਮੈਂ ਕਿਤੇ ਗਿਆ ਹੀ ਸੀ।
ਹੂੰ। ਅੱਛਾ ਜੀ। ਕਿਆ ਸੀ।
ਠੀਕ ਹੈ ਨਾ।
ਅੱਛਾ ਜੀ।
ਕਹਿੰਦਾ ਯਾਰ ਇੱਕ ਦਿਨ ਐਸੀ ਮਾੜੀ ਘੜੀ ਆਈ, ਮੇਰਾ ਪਿਓ ਛੱਡ ਕੇ ਤੁਰ ਗਿਆ।
ਅੱਛਾ ਜੀ।
ਬਾਬਾ ਕਹਿੰਦਾ ਉਧਰੋਂ ਮੇਰੀ ਭੈਣ, ਉਧਰੋਂ ਮੈਂ, ਉਧਰੋਂ ਮੇਰੀ ਮਾਂ, ਉਧਰੋਂ ਪਿਓ ਤੇ ਮਰਨ ਲੱਗੇ ਤੇ ਕਹਿੰਦਾ ਜਿੰਨਾ ਪੈਸਾ ਸਾਰਾ ਹੀ ਲੱਗ ਗਿਆ ਦੀਪ ਹਸਪੀਟਲ ਦੇ ਵਿੱਚ ਬਾਈ, ਸਾਰਾ ਹੀ ਪੈਸਾ ਲੱਗ ਗਿਆ ਬਾਈ ਯਾਰ, ਸਭ ਕੁਝ ਵਿਕ ਗਿਆ ਯਾਰ।
ਹਾਂ। ਹਾਂ। ਅੱਛਾ ਜੀ। ਹਾਂ। ਅੱਛਾ ਜੀ।
ਪਰਮਾਤਮਾ ਦੇ ਰੰਗ ਵੇਖ ਲਾ, ਐਡਾ ਲਾਡਲਾ ਪੁੱਤ ਹਨਾ, ਤੇ ਰੁਲ ਗਿਆ ਬਾਈ।
ਹਾਂ। ਹਾਂ। ਗਿਆ।
ਉਹ ਕਹਿੰਦਾ ਜਦੋਂ ਮੈਨੂੰ ਦਿਸਿਆ ਕਰੇ ਮਾਂ ਭੈਣ ਹਨਾ ਯਾਰ, ਕਹਿੰਦਾ ਮੈਂ ਰੱਬ ਨੂੰ ਮੈਂ ਮੰਨਦਾ ਨਹੀਂ ਸੀ। ਕਹਿੰਦਾ ਕਹਿੰਦਾ ਮੈਂ ਕਹਿੰਦਾ ਸੀ ਰੱਬ ਹੈ ਹੀ ਨਹੀਂ।
ਹਾਂ।
ਕਹਿੰਦਾ ਮੇਰੀ ਮਾਂ ਨੇ ਬਹੁਤ ਕਹਿਣਾ ਵੀ ਗੁਰੂ ਘਰ ਜਾਇਆ ਕਰੇ, ਕਹਿੰਦਾ ਰੱਬ ਹੈ ਹੀ ਨਹੀਂ, ਮੈਂ ਮੰਨਦਾ ਹੀ ਨਹੀਂ, ਮੈਂ ਨਾਸਤਿਕ ਹਾਂ।
ਹਾਂ। ਹਾਂ।
ਤੇ ਉਹ ਕਹਿੰਦਾ ਬਈ ਮੈਂ ਨਾ ਮਤਲਬ ਕਿ ਪੈਗ ਲਾਉਣ ਲੱਗ ਗਿਆ ਯਾਰ।
ਹਾਂ।
ਮੈਂ ਸੁਬਾਹ ਹੀ ਕਹਿੰਦਾ ਨਹਾਉਣ ਵਾਲੇ 'ਚ ਵੜ ਕੇ ਤੇ ਬੋਤਲ ਮੂੰਹ ਨੂੰ ਲਾ ਲੈਣੀ ਬਾਈ।
ਅੱਛਾ ਜੀ।
ਕਹਿੰਦਾ ਜਦੋਂ ਮੈਂ ਭੈਣ ਵੱਲ ਵੇਖਣਾ, ਮਾਂ ਵੱਲ ਵੇਖਣਾ ਹਨਾ, ਕਹਿੰਦਾ ਸਾਲਾ ਮੈਨੂੰ ਐਂ ਹੋਣਾ ਯਾਰ ਵੀ ਮੈਂ ਨਾ ਕਰਾਂਗੇ ਕੀ, ਇਹਨੂੰ ਵਿਆਹਾਂਗੇ ਕਿੱਥੋਂ ਯਾਰ, ਕੀ ਕਰੂੰਗਾ ਯਾਰ ਮੈਂ ਹੁਣ, ਮੇਰੇ ਕੋਲੇ ਤਾਂ ਕੁਛ ਨਹੀਂ ਹੁਣ ਯਾਰ, ਮੈਂ ਕਿੱਧਰ ਨੂੰ ਜਾਊਂਗਾ ਯਾਰ, ਬੰਦਾ ਤਾਂ ਘਰ 'ਚ ਮੈਂ ਹੀ ਆ।
ਕਰਾਂਗੇ। ਜੀ।
ਤੇ ਬਾਬਾ ਟੈਨਸ਼ਨ ਹੁੰਦੀ ਵੀ ਆ ਯਾਰ ਹਨਾ। ਜਿਵੇਂ ਉਹ ਕਹਿੰਦਾ ਬਾਬਾ ਹੁਣ ਤੂੰ ਤਾਂ ਇਹ ਦਿਨ ਦੇਖੇ ਆ ਯਾਰ, ਮੈਂ ਕਹਿੰਦਾ ਇਹ ਦਿਨ ਦੇਖ ਕੇ ਆਇਆ ਬਾਬਾ। ਤੇ ਉਹ ਕਹਿੰਦਾ ਨਾ ਮਤਲਬ ਇੱਕ ਦਿਨ ਕੀ ਹੋਇਆ, ਮੇਰੀ ਮਾਂ ਨੇ ਮੈਨੂੰ ਦੇਖ ਲਿਆ ਪੈਗ ਲਾਉਂਦੇ ਨੂੰ।
ਹੂੰ। ਹੂੰ।
ਉਹ ਕਹਿੰਦੀ ਵੀ ਆਹ ਕੀ ਕੰਮ ਫੜਿਆ ਤੂੰ, ਵੀ ਤੇਰੇ ਪਿਓ ਨੇ ਤੈਨੂੰ ਕਿੰਨੇ ਸ਼ੌਂਕ ਨਾਲ ਪਾਲਿਆ ਸੀ, ਵੀ ਇਸ ਕਰਕੇ ਪਾਲਿਆ ਸੀ ਉਹਨੇ।
ਹੂੰ। ਹੂੰ।
ਕਹਿੰਦੀ ਫਿਰ ਸਾਨੂੰ ਦੋਨਾਂ ਨੂੰ ਜ਼ਹਿਰ ਦੇ ਦੇ ਮਾਵਾਂ ਧੀਆਂ ਨੂੰ, ਫਿਰ ਤੂੰ ਇਹ ਕੰਮ ਕਰੀ ਜਾਈਂ ਪੁੱਤ, ਫਿਰ ਤੂੰ ਸਾਨੂੰ ਰੋਟੀ ਕਿੱਥੋਂ ਖਵਾਏਂਗਾ।
ਹੂੰ। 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 ਹੂੰ।
ਉਹ ਕਹਿੰਦਾ ਮੈਂ ਬਹੁਤ ਰੋਇਆ ਯਾਰ, ਰੋ ਰੂ ਕੇ ਕਹਿੰਦਾ ਮੈਂ ਗੁਰੂ ਘਰ ਚਲਿਆ ਗਿਆ ਬਈ।
ਹੂੰ।
ਗੁਰੂ ਘਰ ਗਿਆ ਨਾ ਜਦੋਂ, ਵੇਖੋ ਪ੍ਰਮਾਤਮਾ ਕਿਵੇਂ ਦਿੰਦਾ ਹੈ। ਤੁਹਾਨੂੰ ਦੱਸਦਾ ਮੈਂ ਵੀ ਆਪਾਂ ਕਹਿੰਦੇ ਆ ਵੀ ਰੱਬ ਹੈ ਨਹੀਂਗਾ।
ਹਾਂ। ਸਹੀ ਆ।
ਉਹ ਬੰਦੇ ਨੇ ਸਪੈਸ਼ਲ ਫੋਨ ਲਾ ਕੇ ਦੱਸਿਆ ਵੀ ਰੱਬ ਬਹੁਤ ਛੇਤੀ ਮਿਲਦਾ।
ਹੂੰ।
ਮੈਂ ਤੁਹਾਨੂੰ ਕਹਿੰਦਾ ਜਦੋਂ ਤੁਸੀਂ ਦੁਖੀ ਹੁੰਦੇ ਆ ਨਾ, ਉਦੋਂ ਰੱਬ ਮਿਲਦਾ।
ਹੂੰ।
ਪੈਸੇ ਵਾਲੇ ਨੂੰ ਰੱਬ ਨਹੀਂ ਮਿਲਦਾ ਬਾਈ, ਰੱਬ ਮਿਲਦਾ ਭੁੱਖਿਆਂ ਨੰਗਿਆਂ ਨੂੰ, ਭਿਖਾਰੀਆਂ ਨੂੰ, ਰੱਬ ਮਿਲਦਾ ਦੁਖੀਆਂ ਨੂੰ, ਦੁਖਿਆਰਿਆਂ ਨੂੰ, ਠੀਕ ਹੈ ਨਾ।
ਹੂੰ। ਸਹੀ ਗੱਲ। ਹਾਂ। ਹਾਂ, ਸਹੀ ਗੱਲ।
ਰੱਬ ਪੈਸੇ ਵਾਲੇ ਨੂੰ ਨਹੀਂ ਮਿਲਦਾ ਬਈ।
ਹਾਂ।
ਪੈਸੇ ਵਾਲਾ ਤਾਂ ਇੱਕ ਹੰਕਾਰ ਦੇ ਤੌਰ ਤੇ ਪੰਜ ਚਾਰ ਲੱਖ ਰੁਪਇਆ ਗੱਲੇ 'ਚ ਪਾਇਆ ਆ, ਹੋਰ ਸੋਨਾ ਚੜਾਇਆ ਆ, ਇਹੋ ਜਿਹੀਆਂ ਭੇਟਾ ਦੇ ਆਇਆ, ਉਹਨੂੰ ਪਾਸੇ ਦੀ ਕੱਢ ਕੇ ਮੱਥਾ ਟਿਕਾਉਣ ਲੈ ਜਾਂਦੇ ਆ ਹਨਾ, ਵੀ ਮੋਟੀ ਰਕਮ ਵਾਲਾ ਬੰਦਾ ਆਇਆ, ਠੀਕ ਹੈ।
ਹਾਂ। ਹਾਂ। ਹਾਂ।
ਉਹ ਗੱਲਾਂ ਹੋਰ ਹੁੰਦੀਆਂ, ਉਹਦੇ ਨਾਲ ਰੱਬ ਨਹੀਂ ਮਿਲਦਾ ਵੀਰੇ, ਰੱਬ ਮਿਲਦਾ ਨੀਵੇਂ ਹੋ ਕੇ।
ਹਾਂ। ਹਾਂ। ਠੀਕ ਹੈ।
ਤੇ ਉਹ ਕਹਿੰਦਾ ਨਾ ਜਦੋਂ ਮੈਂ ਗਿਆ ਤੇ ਮੈਨੂੰ ਪਾਠੀ ਨੇ ਨਾ ਪ੍ਰਸ਼ਾਦ ਅਖਬਾਰ 'ਚ ਲਪੇਟ ਕੇ ਦੇਤਾ, ਪਤਾ ਨਹੀਂ ਕਹਿੰਦਾ ਉਹਦੀ ਮਰਜ਼ੀ ਮਹਾਰਾਜ ਦੀ ਹੈ ਨਾ।
ਅੱਛਾ। ਹੂੰ।
ਕਹਿੰਦਾ ਮੈਂ ਤੁਰੇ ਆਉਂਦੇ ਨੇ ਪ੍ਰਸ਼ਾਦ ਛਕ ਕੇ ਜਦੋਂ ਲਿਫਾਫ ਅਖਬਾਰ ਇਕੱਠਾ ਜਿਹਾ ਕਰਿਆ ਤੇ ਮੈਂ ਅਖਬਾਰ ਜਦੋਂ ਸਿੱਟਿਆ ਤੇ ਸਿੱਟਦੇ ਦੇ ਉੱਤੇ ਤੇ ਮੈਂ ਇਹਨੇ ਏਜੰਟ ਪੜ੍ਹ ਲਿਆ।
ਹਾਂ।
ਕਹਿੰਦਾ ਕਹਿੰਦਾ ਬਾਬਾ ਮੈਂ ਅਖਬਾਰ ਫੇਰ ਚੱਕ ਲਿਆ।
ਅੱਛਾ। ਹਾਂ।
ਮੈਂ ਜਦੋਂ ਖੋਲ੍ਹ ਕੇ ਵੇਖਿਆ ਜਲੰਧਰ ਦਾ ਭਾਟੀਏ ਏਜੰਟ ਦਾ ਨਾਮ। ਕਹਿੰਦਾ ਕਹਿੰਦਾ ਮੈਂ ਉੱਥੋਂ ਹੀ ਉਹਨੂੰ ਫੋਨ ਲਾ ਲਿਆ ਬਾਬਾ।
ਹਾਂ। ਹਾਂ।
ਕਹਿੰਦਾ ਮੈਂ ਕਿਹਾ ਭਾਟੀਆ ਸਾਹਿਬ ਵੀ ਐਂ ਕਰਕੇ ਯਾਰ ਵੀ ਮੈਨੂੰ ਦੁਬਈ ਭੇਜ ਦੇ।
ਹੂੰ। ਹੂੰ।
ਉਹ ਕਹਿੰਦਾ ਲਿਆ ਪਾਸਪੋਰਟ।
ਹੂੰ।
ਕਹਿੰਦਾ ਮੈਂ ਪਾਸਪੋਰਟ ਲੈ ਕੇ ਚਲਿਆ ਗਿਆ।
ਹਾਂ।
ਉਹ ਕਹਿੰਦਾ ਵੀ ਪੰਜ ਹਜ਼ਾਰ ਰੁਪਈਆ ਜਮ੍ਹਾਂ ਕਰਾ ਦੇ। ਕਹਿੰਦਾ ਮੈਂ ਕਿਹਾ ਵੀ ਪੰਜ ਤਾਂ ਹੈ ਨਹੀਂ, ਵੀ ਉਹ 'ਤੇ ਇਕੱਠੇ ਹੀ ਕਰਾ ਦੂੰ।
ਹਾਂ। ਹਾਂ।
ਉਹ ਕਹਿੰਦਾ ਜਾਓ ਫਿਰ ਦੋ ਹਫ਼ਤੇ ਨੂੰ ਤਿਆਰੀ ਰੱਖੋ, ਤੁਹਾਡੀ ਫਲੈਟ ਹੈ।
ਹਾਂ।
ਕਹਿੰਦਾ ਦੋ ਹਫ਼ਤੇ ਕਿਹੜੀ ਮਾਂ ਦੇ ਇੱਕ ਹੀ ਟੱਪਿਆ ਬਾਬਾ।
ਅੱਛਾ।
ਇੱਕ ਹਫ਼ਤੇ ਤੋਂ ਇੱਕ ਦਿਨ ਉੱਤੇ ਹੋਇਆ ਸੀ, ਉਹਦਾ ਰਾਤ ਨੂੰ ਫੋਨ ਆ ਗਿਆ। ਉਹ ਕਹਿੰਦਾ ਤੁਹਾਡਾ ਵੀਜ਼ਾ ਆ ਗਿਆ ਜੀ, ਫਲੈਟ ਕੱਲ੍ਹ ਦੀ ਹੈ, ਤਿਆਰੀ ਕਰ ਲਓ, ਆਪਦੀ ਪੇਮੈਂਟ ਲੈ ਕੇ ਅੱਜ ਆ ਜਾਓ।
ਹੂੰ। ਅੱਛਾ। ਹਾਂ।
ਕਹਿੰਦਾ ਮੈਂ ਕਿਹਾ ਮਾਂ ਵੀਜ਼ਾ ਆ ਗਿਆ।
ਹਾਂ।
ਕਹਿੰਦਾ ਮਾਂ ਰੋਣ ਲੱਗ ਗਈ, ਕਹਿੰਦੀ ਜਿਹੜੇ ਪੁੱਤ ਨੂੰ ਜਮੇ ਹੀ ਦੂਰ ਨਹੀਂ ਕੀਤਾ ਸੀ, ਅੱਜ ਉਹ ਕਿੱਥੇ ਚੱਲਿਆ।
ਹਾਂ। ਹਾਂ। ਕਿੱਥੇ ਚੱਲਿਆ ਤੂੰ?
ਉਹ ਕਹਿੰਦਾ ਅੱਜ ਮਾਂ ਰੋਕ ਨਾ, ਮੈਂ ਪਾਲਣਾ ਹੈ ਤੁਹਾਨੂੰ, ਮੈਂ ਮੈਨੂੰ ਰੋਕ ਨਾ।
ਹੂੰ। ਹੂੰ।
ਉਹ ਕਹਿੰਦਾ ਬਈ ਮੈਂ ਨਾ, ਮਾਂ ਨੇ ਫਿਰ ਪੈਸਾ ਬਣਾ ਘਰੇ ਬਾਈ ਚਾਲੀ ਹਜ਼ਾਰ ਰੁਪਈਆ ਵੀ ਦੇਣਾ ਹਨਾ।
ਹੂੰ। ਹੂੰ। ਹੂੰ।
ਕਹਿੰਦੀ ਉਹਨੇ ਕਹਿੰਦਾ ਵਾਲੀਆਂ ਕੱਢੀਆਂ, ਉਹ ਕਹਿੰਦੀ ਆ ਤੇਰੇ ਬਾਪੂ ਨੇ ਬਣਾ ਕੇ ਰੱਖੀਆਂ ਸੀ ਭਾਰੀਆਂ ਮੇਰੇ ਵਾਸਤੇ ਨੇ, ਇਹ ਲੈ ਜਾ।
ਹਾਂ। ਅੱਛਾ ਜੀ।
ਕਹਿੰਦਾ ਮੈਂ ਸੁਨਿਆਰੇ ਕੋਲੇ ਗਿਆ ਬਾਬਾ, ਪੂਰੇ ਚਾਲੀ ਹਜ਼ਾਰ ਦੀ ਬਣ ਗਿਆ। ਕਹਿੰਦਾ ਕਿਰਾਇਆ ਵੀ ਨਹੀਂ ਬਚਿਆ ਯਾਰ, ਠੀਕ ਹੈ ਨਾ, ਕਿਰਾਏ ਨੂੰ ਵੀ ਨਹੀਂ ਬਚੇ, ਪੂਰਾ ਚਾਲੀ ਹਜ਼ਾਰ।
ਅੱਛਾ। ਹੂੰ, ਪੂਰਾ ਡੰਗਾ ਹੀ ਲਿਆ।
ਕਹਿੰਦਾ ਨਾਲੇ ਮੈਂ ਉਹਨੂੰ ਕਹਿ ਤਾ, ਕਹਿੰਦਾ ਬਾਈ ਇਹੀ ਡਿਜ਼ਾਈਨ ਮੈਂ ਲੈਣਾ ਹੈ ਮੈਂ ਡੇਢ ਦੋ ਸਾਲਾਂ 'ਚ।
ਹਾਂ।
ਉਹ ਕਹਿੰਦਾ ਬਾਬਾ ਕਹਿੰਦੇ ਹੀ ਹੁੰਦੇ ਆ, ਬਹੁਤ ਕਹਿੰਦੇ ਹੁੰਦੇ ਆ, ਅੱਜ ਤੱਕ ਨਹੀਂ ਆਇਆ ਕੋਈ ਲੈਣ।
ਹਾਂ।
ਉਹ ਕਹਿੰਦਾ ਫਿਰ ਮੈਂ ਆਊਂਗਾ। ਉਹ ਕਹਿੰਦਾ ਫਿਰ ਫੋਟੋ ਖਿੱਚ ਲਾ ਆਪਦੀ ਭਰਾਵਾ, ਬਣਾ ਦਿਆਂਗੇ, ਠੀਕ ਹੈ ਨਾ।
ਹਾਂ। ਹਾਂ। ਹਾਂ।
ਕਹਿੰਦਾ ਮੈਂ ਨੰਬਰ ਲੈ ਲਿਆ, ਸਾਰਾ ਕੁਝ ਲੈ ਲਿਆ ਉਹਦਾ ਹਨਾ। ਤੇ ਕਹਿੰਦਾ ਅਸੀਂ ਦੂਜੇ ਦਿਨ ਮੇਰੇ ਬਾਈ ਚੱਪਲਾਂ ਪਾਈਆਂ, ਪੈਂਟਾਂ ਵੀ ਪਾਟੀਆਂ ਵੀਆਂ, ਕਹਿੰਦਾ ਯਾਰ ਜੇਬਾਂ ਵੀ ਹਨਾ।
ਅੱਛਾ ਜੀ।
ਕਹਿੰਦਾ ਚੱਪਲਾਂ ਪਾਈਆਂ, ਮੈਂ ਉਹ ਲੋਰਾਂ ਜਿਹੀਆਂ ਪਾ ਲਈਆਂ ਬੈਗ 'ਚ, ਕਿੱਟ ਜੀ ਛੋਟੀ ਜਿਹੀ ਲੈ ਕੇ ਤੇ ਏਅਰਪੋਰਟ ਤੇ ਜਾ ਵੜਿਆ।
ਹੂੰ।
ਏਅਰਪੋਰਟ ਤੇ ਮੈਨੂੰ ਉਸ ਕੰਪਨੀ ਦੇ ਅਠਾਈ ਜਾਣੇ ਮਿਲ ਗਏ ਕਹਿੰਦਾ ਜਹਾਜ਼ 'ਚ।
ਅੱਛਾ।
ਅਠਾਈ ਜਾਣੇ, ਇੱਕ ਨਿਹਾਲੇ ਵਾਲੇ ਦਾ, ਇੱਕ ਕਿਤੋਂ ਦਾ, ਇੱਕ ਕਿਤੋਂ ਦਾ। ਕਹਿੰਦਾ ਲਿਹਾਜ਼ ਪੈ ਗਈ ਅਠਾਈਆਂ ਦੀ ਸਾਡੀ, ਠੀਕ ਹੈ।
ਹੂੰ। ਹੂੰ।
ਅਠਾਈ ਬੰਦੇ, ਅਠਾਈ ਦੇ ਅਠਾਈ ਐਡੇ ਸੈੱਟ ਹੋਏ ਅਸੀਂ ਕਹਿੰਦਾ, ਤੇ ਸਾਨੂੰ ਸੌ ਸੌ ਦਰਾਮ ਦਿੱਤਾ ਮੂਹਰੇ ਗਿਆ ਨੂੰ, ਖਾਧਾ ਗਿਆ ਬਈ।
ਹੂੰ। ਹੂੰ।
ਤੇ ਕਹਿੰਦਾ ਮੇਰਾ ਤਾਂ ਹਾਲੇ ਕੜਾਲਾ ਪੈਣ, ਮੈਂ ਤਾਂ ਪੈਗ ਭਾਲਾਂ।
ਹੂੰ। ਹੂੰ।
ਤੇ ਕਹਿੰਦਾ ਮੈਂ ਕਿਹਾ ਯਾਰ ਹੁਣ ਪੈਗ ਤਾਂ ਪੈਸਿਆਂ ਦਾ ਮਿਲਣਾ, ਤਾਂ ਪੈਸੇ ਤਾਂ ਖਾ ਗਏ।
ਹੂੰ।
ਕਹਿੰਦਾ ਜਿਹੜਾ ਇੱਕ ਮੇਰੇ ਨਾਲ ਸੀਗਾ ਬਾਣੀਆਂ ਦਾ ਮੁੰਡਾ ਵਿਚਾਰਾ ਛੋਟਾ ਜਿਹਾ, ਕਹਿੰਦਾ ਉਹ ਕਹਿੰਦਾ ਯਾਰ ਪੈਸੇ ਤਾਂ ਮੈਂ ਬਚਾਏ ਆ, ਪੈਗ ਮੈਂ ਵੀ ਲਾਉਣਾ, ਚੱਲੀਏ।
ਹੂੰ। ਹੂੰ। ਹੂੰ।
ਕਹਿੰਦਾ ਮੈਂ ਕਿਹਾ ਚੱਲ।
ਹੂੰ।
ਕਹਿੰਦਾ ਅਸੀਂ ਜਦੋਂ ਬੋਤਲ ਲੈਣ ਗਏ ਉੱਥੇ ਮੂਹਰੇ ਪੰਜਾਬੀ ਆਪਣੇ ਹਨਾ ਨਾਲ ਭਈਏ, ਤੇ ਕਹਿੰਦਾ ਰਲ ਕੇ ਵੇਚੀ ਜਾਣ
ਹੂੰ। ਹੂੰ। ਅੱਛਾ।
ਤੇ ਸਾਡੇ ਨਾਲ ਲੜ ਪਏ। ਕਹਿੰਦਾ ਕਹਿੰਦਾ ਮੈਂ ਕਿਹਾ ਅੱਡਾ ਖੋਹਣਾ ਤੁਹਾਡਾ ਸਾਲਿਓ।
ਹਾਂ। ਹਾਂ।
ਕਹਿੰਦਾ ਉਹ ਕਹਿੰਦੇ ਵਾਹ ਤੇਰੇ ਆਏ ਤੇਰੇ ਪਿਓ ਦਾ ਰਾਜ ਹੈ ਇੱਥੇ ਆਏ ਆ ਜਾਉ ਹਨਾ।
ਹਾਂ।
ਕਹਿੰਦਾ ਬਾਈ ਢਾਈ ਪੈ ਗਈ ਸਾਡੀ, ਢਾਈ ਪੈ ਗਈ।
ਹਾਂ।
ਕਹਿੰਦਾ ਲੈ ਮੈਂ ਪੁੱਤ ਅੱਡਾ ਖੋਹਣਾ ਹੈ।
ਹਾਂ।
ਕਹਿੰਦਾ ਬਾਬਾ ਅਸੀਂ ਦੂਜੇ ਦਿਨ ਸਾਰੇ ਆ ਗਏ ਅਠਾਈ ਦੇ ਅਠਾਈ।
ਹਾਂ। ਹਾਂ।
ਕਹਿੰਦਾ ਅਸੀਂ ਦਾਰੂ ਦੂਰੂ ਪੀਤੀ ਉੱਥੇ, ਹੁੱਲੜਬਾਜੀ ਕੀਤੀ ਅਸੀਂ। ਕਹਿੰਦਾ ਸਾਨੂੰ ਬੰਦਿਆਂ ਨੇ ਕਈਆਂ ਨੇ ਕਹਿੰਦੇ ਵੀ ਇਹਨਾਂ ਦੇ ਬਹੁਤ ਪੁਰਾਣੇ ਪੈਰ ਲੱਗੇ ਵੇ ਆ ਤੇ ਬਹੁਤ ਗਾਲ ਦੁੱਪੜ ਕਰਦੇ ਆ ਇਹ, ਤੇ ਇਹ ਬਦਮਾਸ਼ ਬੰਦੇ ਆ, ਇਹਨਾਂ ਨਾਲ ਪੰਗਾ ਨਾ ਲਿਓ।
ਹਾਂ। ਹਾਂ। ਹੂੰ।
ਕਹਿੰਦਾ ਦੂਜੇ ਦਿਨ ਅਸੀਂ ਗਏ ਬਾਬਾ, ਕਹਿੰਦਾ ਉਹਨਾਂ ਨੇ ਅਠਾਈਆਂ ਦੇ ਅਠਾਈ ਦੇ ਅਠਾਈ ਕੁੱਟੇ ਯਾਰ, ਕਹਿੰਦਾ ਸਾਰੇ ਹੀ। ਕਹਿੰਦਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਲੜਨਗੇ।
ਹਾਂ।
ਕਹਿੰਦਾ ਉਹਨਾਂ ਨੇ ਪਹਿਲਾਂ ਹੀ ਐਕਸ਼ਨ 'ਚ ਹੋ ਗਏ, ਬੰਦੇ ਸੱਦ ਲਿਆ ਆਪਦੇ ਯਾਰ।
ਹਾਂ।
ਕਹਿੰਦਾ ਅਠਾਈ ਦੇ ਅਠਾਈ ਕੁੱਟ ਖਾ ਕੇ ਆ ਕੇ ਬਹਿ ਗਏ ਸੀ ਕਮਰਿਆਂ 'ਚ ਢੂਆਂ ਲਾ ਕੇ, ਤੇਰੇ ਕਿੰਨੀਆਂ ਕੁ ਵੱਜੀਆਂ ਓਏ, ਤੇਰੇ ਕਿੰਨੀਆਂ ਕੁ ਵੱਜੀਆਂ ਸੀ ਹਨਾ।
ਹਾਂ। ਹਾਂ। ਹਾਂ।
ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਕਹਿੰਦਾ ਵੀ ਚੱਲਾਂਗੇ।
ਹੂੰ। ਹੂੰ।
ਕਹਿੰਦਾ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਬੰਦੇ ਗਲਤ ਨਾ ਪੰਗਾ ਲੈ ਲਿਆ ਆਪਾਂ, ਸਾਲੇ ਵਿਗੜੇ ਹੋਏ ਆ, ਬਦਮਾਸ਼ ਹੈ ਵੀ ਹਨਾ, ਇਹ ਸਾਲੇ ਲੜਨਗੇ ਯਾਰ ਜਵਾਕ ਹੈ।
ਹੂੰ।
ਕਹਿੰਦਾ ਉਹਨਾਂ ਨੇ ਸਾਨੂੰ ਸੁਨੇਹਾ ਭੇਜਿਆ ਕਿ ਜੇ ਊਂ ਇੱਕ ਅੱਧੀ ਬੋਤਲ ਲੈਣੀ ਹੁੰਦੀ ਹੈ ਤਾਂ ਲੈ ਲਿਆ ਕਰੋ, ਆਹ ਕੰਮ ਨਹੀਂ ਚੱਲਣਾ ਕਿ ਜਿਹੜਾ ਤੁਸੀਂ ਚਲਾਉਂਦੇ ਹੋ। ਕਹਿੰਦਾ ਅਸੀਂ ਕਿਹਾ ਵੀ ਅਸੀਂ ਤਾਂ ਲੜਨਾ ਹੈ, ਅੱਡਾ ਖੋਹਣਾ ਤੁਹਾਨੂੰ ਕਹਿ ਤਾ ਨਾ।
ਹੂੰ। ਹਾਂ।
ਕਹਿੰਦਾ ਬਾਈ ਇੱਕ ਦਿਨ ਸਾਡੀ ਪਈ ਰੇਡ ਉਹਨਾਂ ਦੀ ਸ਼ਰਾਬ ਲਈ, ਕਹਿੰਦਾ ਅਠਾਈ ਪੇਟੀਆਂ ਚੱਕ ਲਿਆਏ ਅਸੀਂ ਕੁੱਟ ਕੇ ਭਜਾਏ ਦਬੱਲੇ।
ਅੱਛਾ।
ਕਹਿੰਦਾ ਅਠਾਈ ਪੇਟੀਆਂ ਲਿਆ ਕੇ ਰੂਮ 'ਚ ਰੱਖਤੀਆਂ।
ਹਾਂ
ਸਾਡਾ ਕੈਂਪ ਇੰਚਾਰਜ ਵੀ ਡਰ ਗਿਆ ਵੀ ਐਡੇ ਪੁਰਾਣੇ ਬੰਦੇ ਭਜਾ ਲਏ ਭੈਣ ਦੇਣਿਆਂ ਨੇ, ਆਪਾਂ ਕੀ ਚੀਜ਼ ਹੈ ਹਨਾ।
ਹਾਂ ਹਾਂ ਹਾਂ
ਕਹਿੰਦਾ ਅਠਾਈ ਪੇਟੀਆਂ ਰੱਖ ਕੇ ਬਾਬਾ ਕਹਿੰਦਾ ਅਸੀਂ ਦਿਨੇ ਜਾਣਾ ਕੰਮ ਤੇ, ਤੇ ਅਸੀਂ ਦੋ ਤਿੰਨ ਨਦੀਆਂ 'ਚ ਦਾਰੂ ਪਾ ਕੇ ਲੈ ਜਾਣੀ, ਫੋਰਮੈਨਾਂ ਨੂੰ ਇੱਕ ਇੱਕ ਫੜਾ ਦੇਣਾ।
ਹਾਂ ਹਾਂ। ਅੱਛਾ ਜੀ।
ਕਹਿੰਦਾ ਆਪਦਾ ਸੌਂ ਜਾਣਾ ਸਾਈਡ ਤੇ ਹੋ ਕੇ, ਕੰਮ ਕਿਹੜੇ ਕੁੜੀ ਜਾਵੇ ਨੇ ਕਰਨਾ ਕਹਿੰਦਾ, ਠੀਕ ਹੈ।
ਹਾਂ ਹਾਂ
ਤੇ ਰਾਤ ਨੂੰ ਆ ਕੇ ਵੇਚਣੀ ਸ਼ਰਾਬ ਬਾਬਾ।
ਹਾਂ।
ਅਠਾਈ ਦੇ ਅਠਾਈ, ਇੱਕ ਵੀ ਨਹੀਂ ਲੜਿਆ ਵਿੱਚੋਂ ਕਹਿੰਦਾ ਸਾਡੇ ਚੋਂ, ਜਿੰਨੇ ਜਹਾਜ਼ 'ਚ ਗਏ ਸਾਰੇ ਹੀ।
ਅੱਛਾ। ਠੀਕ ਹੈ। ਸਾਰੇ ਇਕੱਠੇ ਹੀ।
ਹਾਂ, ਕਹਿੰਦਾ ਅਸੀਂ ਉਹਨਾਂ ਦਾ ਅੱਡਾ ਪੱਟਦਾ, ਆਪਦਾ ਲਾ ਲਿਆ ਬਾਬਾ ਉੱਥੇ।
ਹਾਂ, ਅੱਛਾ।
ਸਾਰੀ ਰਾਤ ਕਹਿੰਦਾ ਅਸੀਂ ਉੱਥੇ ਸ਼ਰਾਬ ਵੇਚਣੀ, ਉੱਥੇ ਲਵਾਉਣੀ, ਜੋ ਕਰਨਾ ਸਾਨੂੰ ਸਮਝ ਆ ਗਿਆ। ਕਹਿੰਦਾ ਤਨਖਾਹ ਜਦੋਂ ਮਿਲਣੀ ਅਠਾਈ ਜਣਿਆਂ ਨੂੰ, ਜਿਹਨੇ ਵੇਖਿਆ ਵੀ ਕਿਹਦਾ ਘਰ ਕਮਜ਼ੋਰ ਆ, ਕਿਹਦੇ ਘਰੇ ਔਖਾ ਮੇਰੇ ਆ, ਚਲੋ ਅਠਾਈ ਦੇ ਅਠਾਈ ਇਹਦੇ ਘਰੇ ਪਾ ਦਿਓ।
ਹਾਂ। ਠੀਕ ਹੈ ਜੀ।
ਕਹਿੰਦਾ ਮੈਨੂੰ ਪਤਾ ਮੇਰੀ ਪਹਿਲੀ ਸੈਲਰੀ ਘਰੇ ਆਈ ਸੀ ਪੰਜ ਹਜ਼ਾਰ ਰੁਪਈਆ, ਕਹਿੰਦਾ ਉਹ ਅੱਜ ਵੀ ਸਾਂਭੀ ਵੀ ਆ ਮੇਰੀ ਮਾਂ ਕੋਲੇ, ਅੱਜ ਵੀ ਉਹ ਪੰਜ ਹਜ਼ਾਰ ਉਵੇਂ ਹੀ ਪਿਆ, ਪੁਰਾਣੀ ਹੋ ਗਈ ਕਰੰਸੀ, ਉਹ ਉਵੇਂ ਹੀ ਪਈ ਹੈ, ਹਿਲਾਈ ਨਹੀਂ ਉਹਨੇ।
ਹੈ। ਠੀਕ ਹੈ। ਹਾਂ। ਹੈ। ਠੀਕ ਹੈ।
ਕਹਿੰਦੀ ਮੇਰੇ ਪੁੱਤ ਦੀ ਪਹਿਲੀ ਕਮਾਈ ਹੈ।
ਠੀਕ ਹੈ ਭਾਈ ਆ।
ਮਾਵਾਂ ਨੂੰ ਇੰਨਾ ਚਾਅ ਹੁੰਦਾ ਤੇ ਆਪਾਂ ਬਾਂਹ ਫੜ ਕੇ ਬਿਰਧ ਆਸ਼ਰਮ ਛੱਡਿਆ ਉਹਨੇ ਯਾਰ, ਹੈਂ।
ਸਹੀ ਗੱਲ। ਸਹੀ ਗੱਲ। ਸਹੀ ਗੱਲ ਹੈ, ਭੋਲਾ ਨਹੀਂ ਸੋਚ।
ਹਾਂ, ਉਹ ਕਹਿੰਦਾ ਬਾਈ ਹੁਣ ਸਾਲਾ ਕਹਿੰਦਾ ਮੈਂ ਡੇਢ ਸਾਲ ਚ ਅਸੀਂ ਵਾਪਸ ਆ ਗਏ,
ਹੂੰ
ਡੇਢ ਸਾਲ ਚ ਵਾਪਸ ਆ ਗਏ। ਕਹਿੰਦਾ ਬਾਈ ਮੈਂ ਅੱਠ ਲੱਖ ਰੁਪਈਆ ਲੈ ਕੇ ਆਇਆ।
ਹੂੰ।
ਮੈਨੇ ਰਖਾਉਂਦਾ ਦੁਬਈ ਦੇ ਵਿੱਚੋਂ ਅੱਠ ਲੱਖ ਲੈ ਕੇ ਆਉਣਾ ਡੇਢ ਸਾਲ ਚ ਬਾਬਾ, ਸਿਰਫ ਦਾਰੂ ਦੇ ਸਿਰ ਤੇ, ਠੀਕ ਹੈ।
ਬਿਲਕੁਲ। ਸਹੀ ਗੱਲ।
ਉਹ ਕਹਿੰਦਾ ਆ ਕੇ ਨਾਲੇ ਤਾਂ ਮੈਂ ਪਹਿਲਾਂ ਤਾਂ ਮੈਂ ਸਿੱਧਾ ਗਿਆ ਸੁਨਿਆਰੇ ਕੋਲੇ।
ਹਾਂ
ਕਹਿੰਦਾ ਉਹਨੇ ਸੱਠ ਹਜ਼ਾਰ ਲਿਆ ਮੈਥੋਂ।
ਹਾਂ
ਕਹਿੰਦਾ ਉਹੋ ਜਿਹੀ ਮੈਨੂੰ ਚੈਨ ਦੇਤੀ ਉਹਨੇ, ਵਾਲੀਆਂ ਦੇਤੀਆਂ, ਠੀਕ ਹੈ, ਉਹੋ ਜਿਹਾ ਡਿਜ਼ਾਈਨ ਹੀ ਸੱਠ ਹਜ਼ਾਰ ਦੀਆਂ ਬਣੀਆਂ।
ਹਾਂ ਹਾਂ
ਕਹਿੰਦਾ ਮੈਂ ਘਰੇ ਵੀ ਨਹੀਂ ਦੱਸਿਆ, ਮੈਂ ਸਰਪ੍ਰਾਈਜ਼ ਹੀ ਦਿੱਤਾ।
ਹਾਂ ਹਾਂ
ਕਹਿੰਦਾ ਮੈਂ ਕਿਹਾ ਚੱਕ ਮਾਂ ਤੇਰੀਆਂ ਵਾਲੀਆਂ ਤੇ ਆ ਗਿਆ ਪੁੱਤ ਤੇਰਾ। ਉਹ ਕਹਿੰਦੀ ਲਾਇਆ ਰੰਗ ਡੇਢ ਸਾਲ 'ਚ ਹੀ ਭੱਜਿਆ।
ਹਾਂ ਹਾਂ
ਉਹ ਕਹਿੰਦਾ ਮਾਂ ਬੜਾ ਕੁਛ ਲਿਆਇਆ, ਕਿਉਂ ਡਰਦੀ ਆ।
ਹਾਂ
ਜਦੋਂ ਦੂਜੇ ਦਿਨ ਕਹਿੰਦਾ ਉਹਨੂੰ ਜਾਲੀ ਜਿਹੇ ਨੋਟ ਦਿਖਾਏ, ਦੂਜੇ ਦਿਨ ਬਦਲ ਕੇ ਜਦੋਂ ਲਿਆ ਕੇ ਮੰਜਾ ਭਰਿਆ ਅੱਠ ਲੱਖ ਨਾਲ, ਕਹਿੰਦਾ ਝਾਕੇ।
ਹਾਂ ਹਾਂ
ਉਹ ਕਹਿੰਦੀ ਵੇ ਕਿਤੇ ਚੋਰੀ ਤਾਂ ਨਹੀਂ ਕਰ ਲਿਆ ਆ?
ਹਾਂ ਹੂੰ,
ਕਹਿੰਦਾ ਬੇਬੇ ਕੰਮ ਕਰਿਆ। ਕਹਿੰਦਾ ਫਿਰ ਭੈਣ ਵਿਆਹੀ ਬਾਈ, ਭੈਣ ਵਿਆਹੀ, ਪ੍ਰਾਹੁਣਾ ਕੈਨੇਡਾ ਆਇਆ।
ਹਾਂ। ਅੱਛਾ।
ਫਿਰ ਤਿੰਨ ਚਾਰ ਮਹੀਨੇ ਬਾਅਦ ਭੈਣ ਦਾ ਬਣ ਗਿਆ, ਠੀਕ ਹੈ।
ਹਾਂ। ਹਾਂ।
ਫਿਰ ਐਡੀ ਕਿਸਮਤ ਚਮਕੀ, ਕਹਿੰਦਾ ਭੈਣ ਨੇ ਜਾਣ ਸਾਰ ਮਾਂ ਦਾ ਲਾਤਾ, ਮਾਂ ਦਾ ਲੱਗ ਗਿਆ ਬਾਬਾ, ਮਾਂ ਦਾ ਲੱਗ ਗਿਆ।
ਅੱਛਾ। ਹਾਂ ਹਾਂ।
ਕਹਿੰਦਾ ਮਗਰੇ ਦੂਜੇ ਦੂਜੇ ਦਿਨ ਮੇਰਾ ਆ ਗਿਆ ਕੁਆਰੇ ਦਾ ਹੀ, ਠੀਕ ਹੈ।
ਅੱਛਾ ਜੀ। ਹਾਂ ਹਾਂ ਹਾਂ
ਮੈਂ ਵੀ ਕੈਨੇਡਾ ਵੱਜਿਆ, ਕੈਨੇਡਾ ਰਹੇ ਤੇ ਕਹਿੰਦਾ ਮੇਰਾ ਵਿਆਹ ਰੱਖਤਾ ਇੱਧਰ, ਮੈਂ ਵਿਆਹ ਕਰਾਉਣ ਆ ਗਿਆ, ਭੈਣ ਵੀ ਆ ਗਈ, ਮਾਂ ਵੀ ਆ ਗਈ।
ਹਾਂ ਹਾਂ ਹਾਂ
ਉਧਰੋਂ ਭੈਣ ਕੋਲੇ ਭਾਣਜਾ ਹੋ ਗਿਆ, ਠੀਕ ਹੈ।
ਹਾਂ।
ਕਹਿੰਦਾ ਭਾਣਜਾ ਹੋ ਗਿਆ ਤਾਂ ਮਾਤਾ ਉੱਥੇ ਚਲੀ ਗਈ ਸਾਂਭਣ, ਤੇ ਭੈਣ ਨੂੰ ਪ੍ਰੋਬਲਮ ਹੋ ਗਈ ਉਮਰ ਵਾਲੀ, ਤੇ ਮਹੀਨੇ 'ਚ ਭੈਣ ਚਲੀ ਗਈ।
ਹਾਂ। ਅੱਛਾ। ਅੱਛਾ ਜੀ।
ਕਹਿੰਦਾ
ਹਾਂ।
ਮਾਂ ਪਿੰਡ ਆ ਗਈ।
ਹਾਂ।
ਕਹਿੰਦਾ ਮੇਰਾ ਦਿਲ ਨਹੀਂ ਕਰਿਆ ਕੈਨੇਡਾ ਜਾਣ ਨੂੰ ਬਈ।
ਹਾਂ।
ਕਹਿੰਦਾ ਮੈਨੂੰ ਕਹਿੰਦੇ ਵੀ ਆ ਜਾ ਮੇਰੇ ਜੀਜਾ, ਕਹਿੰਦਾ ਕਹਿੰਦਾ ਮੈਂ ਕਿਹਾ ਮੈਂ ਉਹ ਮੁਲਕ 'ਚ ਨਹੀਂ ਆਉਣਾ ਜਿਹੜਾ ਮੇਰੀ ਭੈਣ ਨੂੰ ਖਾ ਗਿਆ, ਹਨਾ, ਮੈਂ ਨਹੀਂ ਆਉਣਾ।
ਹਾਂ। ਹਾਂ। ਹਾਂ।
ਕਹਿੰਦਾ ਬਾਈ ਮੈਂ ਗਿਆ ਨਹੀਂ।
ਹਾਂ।
ਕਹਿੰਦਾ ਮੈਂ ਇੰਗਲੈਂਡ ਚਲਿਆ ਗਿਆ, ਠੀਕ ਹੈ।
ਹਾਂ। ਹਾਂ।
ਕਹਿੰਦਾ ਹੁਣ ਮੈਂ ਇੰਗਲੈਂਡ ਆ ਗਿਆ, ਇੰਗਲੈਂਡ ਆ ਕੇ ਮੈਂ ਵਿਆਹ ਕਰਾਇਆ, ਇੱਥੋਂ ਦੀ ਬੋਰਨ ਹੈ ਮੇਰੇ ਘਰ ਵਾਲੀ, ਠੀਕ ਹੈ, ਬੇਬੀ ਆ ਦੋ, ਮਹਾਰਾਜ ਦੀ ਕਿਰਪਾ ਹੈ, ਪੈਸਾ ਬਹੁਤ ਹੈ, ਪਰ ਨਿੱਤ ਆਪਦੇ ਪਿਓ ਨੂੰ ਰੋਣਾ ਕਹਿੰਦਾ ਡੇਲੀ ਸ਼ਾਮ ਵੀ ਬਾਪੂ ਜੇ ਤੂੰ ਹੁੰਦਾ ਤੈਨੂੰ ਐਸ਼ ਕਰਾਉਣੀ ਸੀ, ਬਾਪੂ ਤੇਰੇ ਨੀਲੀ ਬਣਾ ਕੇ ਤੇਰੇ ਚਿੱਟੇ ਪਵਾ ਕੇ ਬਾਪੂ ਤੈਨੂੰ ਥਾਰ ਤੇ ਗੇੜੀਆਂ ਲਵਾਉਣੀਆਂ ਸੀ ਬਾਪੂ, ਹਾਏ ਵੇ ਬਾਪੂ ਕਿੱਥੇ ਚਲਿਆ ਗਿਆ।
ਹਾਂ। ਅੱਛਾ। ਹਾਂ। ਅੱਛਾ, ਠੀਕ ਆ। ਹੈ। ਅੱਛਾ। ਹਾਂ। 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 ਹਾਂ।
ਕਹਿੰਦਾ ਹੁਣ ਮੇਰੀ ਮਾਂ ਹੈ, ਕਹਿੰਦਾ ਉਹ ਨਹੀਂ ਮੇਰੇ ਕੋਲੇ ਆਉਂਦੀ।
ਹਾਂ।
ਕਹਿੰਦਾ ਮੈਂ ਕਿਹਾ ਮਾਂ ਇੱਥੇ ਆ ਜਾ, ਉਹ ਕਹਿੰਦੀ ਨਾ ਪੁੱਤ, ਕਹਿੰਦੀ ਅੱਗੇ ਮੈਂ ਤੇਰੀ ਭੈਣ ਕੋਲੇ ਗਈ ਸੀ, ਤੇਰੇ ਉਹਦੇ ਕੋਲ ਬੱਚਾ ਹੋਇਆ ਹਨਾ, ਤੇ ਉਹ ਚਲੀ ਗਈ, ਹੁਣ ਮੈਂ ਆਪਦੇ ਪੋਤੇ ਦੇਖਣ ਆਈ, ਤੈਨੂੰ ਨਾ ਕੁਛ ਹੋ ਜੇ।
ਅੱਛਾ। ਹਾਂ। ਸਹੀ। ਹਾਂ, ਲੈ।
ਡਰਦੀ ਨਹੀਂ ਜਾਂਦੀ ਮਾਂ, ਠੀਕ ਹੈ।
ਬਾਹਰ ਦਾ ਜਵਾਬ ਰਹਿ ਗਿਆ।
ਤੇ ਉਹਨੇ ਰੋ ਕੇ ਦੱਸੀ ਗੱਲ ਆਪਦੀ, ਰੋ ਕੇ ਮੇਰੇ ਨੂੰ। ਤੇ ਕਹਿੰਦਾ ਹੁਣ ਮੈਂ ਪਿੰਡ ਆਊਂਗਾ ਬਾਈ, ਕਹਿੰਦਾ ਮੈਂ ਪਿੰਡ ਆਊਂਗਾ, ਮਾਂ ਨੂੰ ਮਿਲੂੰਗਾ ਆਪਦੀ ਨੂੰ।
ਹੂੰ।
ਮੈਂ ਕਿਹਾ ਰੱਬ ਤੇ ਭਰੋਸਾ ਰੱਖ ਕੇ ਆ ਜਾ ਮਿੱਤਰਾ, ਉਹ ਨਾਲ ਆ ਤੇਰੇ, ਤੱਤੀ ਵਾ ਨਹੀਂ ਲੱਗਦੀ ਤੈਨੂੰ ਹਨਾ, ਨਾ ਤੇਰੀ ਮਾਂ ਨੂੰ, ਹੱਸਦੇ ਖੇਡਦੇ ਵਸਦੇ ਰਹੋ, ਮਿਲੋ ਗਿਲੋ ਯਾਰ ਤੁਸੀਂ ਇੱਕ ਦੂਜੇ ਨੂੰ, ਹੈ ਯਾਰ ਤੁਸੀਂ ਰੌਣਕਾਂ ਲਾਓ ਆਪਦੇ ਘਰੇ ਬਾਈ।
ਹੂੰ। ਬਿਲਕੁਲ।
ਦੇਖੋ ਕਿੰਨਾ ਬੱਚਾ ਲਾਇਕ ਆ ਉਹ। ਉਹ ਕਹਿੰਦਾ ਇਹ ਨਹੀਂ ਹੈਗਾ ਅੱਜ ਮੇਰੀ ਮਾਂ ਨੂੰ ਮੇਰਾ ਕਿਹਾ ਵਾ ਵੀ ਮਾਂ ਕੋਈ ਵੀ ਤੇਰੀ ਚੀਜ਼ ਖਾਣ ਨੂੰ, ਪੀਣ ਨੂੰ, ਪਹਿਨਣ ਨੂੰ, ਕਿੰਨੀ ਮਹਿੰਗੀ ਚੀਜ਼ ਹੈ, ਤੇਰਾ ਦਿਲ ਕਰਦਾ ਨਾ ਕਿ ਆਹ ਪੰਜ ਲੱਖ ਦੀ ਚੀਜ਼ ਆ ਪਰ ਮੈਂ ਲੈਣੀ ਸੀ, ਤਾਂ ਤੂੰ ਉਹ ਲੈਣੀ ਹੈ। ਉਹ ਇਹ ਨਹੀਂ ਕਹਿੰਦਾ ਵੀ ਲੈਣੀ ਸੀ, ਉਹ ਲੈਣੀ ਹੈ ਮਾਂ, ਮੈਨੂੰ ਫੋਨ ਲਾਉਣਾ, ਨਾਲ ਦੀ ਨਾਲ ਪੇਮੈਂਟ ਆ ਜਾਣੀ ਹੈ ਤੇਰੇ ਕੋਲ। ਤੇ ਅੱਜ ਵੀ ਕਹਿੰਦਾ ਸੌਦਾ ਘਰੇ ਜਾਂਦਾ, ਪੈਸੇ ਮੈਂ ਉਹਨਾਂ ਨੂੰ ਡਾਇਰੈਕਟ ਭੇਜਦਾ, ਮੰਮੀ ਨੂੰ ਮੈਂ ਆਹ ਪਾਉਣਾ ਵੈਸਟਰਨ ਯੂਨੀਅਨ 'ਚ, ਤੇ ਉਹਨਾਂ ਨਾਲ ਮੇਰੀ ਸੈਟਿੰਗ ਹੈ ਵੀ ਪੇਮੈਂਟ ਘਰੇ ਫੜਾ ਕੇ ਆਓ, ਉਹ ਘਰੇ ਫੜਾ ਕੇ ਆਉਂਦੇ ਆ। ਕਹਿੰਦਾ ਵੇਖ ਲਾ, ਠੀਕ ਹੈ ਯਾਰ, ਇਹ ਹੁੰਦੀ ਆ ਔਲਾਦ, ਬੱਚੇ। ਦੇਖੋ ਪੈਸਾ ਆ ਗਿਆ, ਸਭ ਕੁਛ ਆ ਗਿਆ ਉਹਦੇ ਕੋਲੇ, ਸਭ ਕੁਛ ਆ ਗਿਆ, ਪਰ ਜਦੋਂ ਪੈਸਾ ਆ ਜੇ ਨਾ ਉਦੋਂ ਫਿਰ ਕਮੀ ਮਹਿਸੂਸ ਹੁੰਦੀ ਹੈ ਆਪਦੇ ਮਾਂ ਪਿਓ ਦੀ। ਜੇ ਤੁਹਾਡੇ ਮਾਂ ਹੈ ਨਹੀਂ ਤਾਂ ਮਾਂ ਦੀ ਕਮੀ ਮਹਿਸੂਸ ਹੋਊ, ਜੇ ਪਿਓ ਹੈ ਨਹੀਂ ਤਾਂ ਪਿਓ ਦੀ ਕਮੀ ਮਹਿਸੂਸ ਹੋਊ, ਉਹ ਉਦੋਂ ਹੁੰਦੀ ਹੈ।
ਹੂੰ। ਕਿਉਂ? ਹੂੰ।
ਇਸ ਕਰਕੇ ਉਹ ਕਹਿੰਦੇ ਹੁੰਦੇ ਨਾ ਵੀ ਮਾਨਕ ਕਹਿੰਦਾ ਹੁੰਦਾ ਸੀ, ਲੰਘਿਆ ਵੇਲਾ ਹੱਥ ਆਉਂਦਾ ਨਹੀਂ ਹੈਂ।
ਸਹੀ ਗੱਲ ਹੈ।